ਤੇ ਅੱਜ ਉਹਦੇ ਪਤਾ ਨਹੀਂ ਕੀ ਦਲ ਦੇ ਵਿੱਚ ਆਈ, ਕਿੱਡਾ ਦੁਖੀ ਹੋਇਆ ਹੋਊਗਾ ਕਿ ਉਹਨੇ ਇਹ ਕਦਮ ਚੁੱਕ ਲਿਆ। ਸਵੇਰੇ ਮੈਂ ਉਹਨੂੰ ਮਿਲ ਕੇ ਆਇਆ 9 ਵਜੇ ਪਹਿਲੋਂ, ਤੇ ਮੈਨੂੰ ਉਹਦਾ ਮੈਂ ਇਸ਼ਨਾਨ ਪਾਣੀ ਕਰ ਲਈਏ, ਫਿਰ ਆਪਾਂ ਸਟੇਜ ਤੇ ਚੱਲਾਂਗੇ, ਲੰਗਰ ਦੀ ਸੇਵਾ ਸੀ ਸਾਡੀ ਅੱਜ, ਉੱਥੇ ਡਿਊਟੀ ਅਸੀਂ ਲਾਉਣੀ ਸੀ। ਤੇ 5 ਮਿੰਟਾਂ ਬਾਅਦ ਫੋਨ ਆ ਗਿਆ ਵੀ ਆਹ ਕਦਮ ਚੁੱਕ ਲਿਆ ਉਹਨੇ। ਉਹਦੀ ਵੀ ਮੌਤ ਹੋ ਗਈ ਆ ਜੀ। ਬਹੁਤ ਦੁਖਦਾਈ ਖਬਰ ਆ ਜੀ, ਬਹੁਤ ਹੀ ਮਾੜੀ ਘਟਨਾ ਹੋਈ ਆ, ਪਰ ਸਾਡੀਆਂ ਸਰਕਾਰਾਂ ਨਹੀਂ ਸਮਝ ਰਹੀਆਂ।
ਡਾਕਟਰਾਂ ਨੇ ਕੀ ਕਿਹਾ ਹੈਗਾ ਜਿਹੜਾ?
ਉਹਨਾਂ ਡੈਥ ਕਰਾ ਕੇ ਤਾਂ ਮੌਤ ਹੋ ਗਈ ਹੈ ਜੀ ਉਹਦੀ। ਹਾਂ, ਬਹੁਤ ਦੁਖੀ ਹੋਏ ਆ ਜੀ, ਬਹੁਤ ਬਹੁਤ ਜ਼ਿਆਦਾ। ਕੋਈ ਗੱਲ ਕਰਨ ਵਾਲੀ 50 ਸਾਲ ਉਮਰ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Spokesman, ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ ਸ਼ੰਭੂ ਮੋਰਚੇ ਦੇ ਉੱਤੇ ਕਿਸਾਨ ਸੰਘਰਸ਼ ਜਿਹੜੇ ਨੇ ਕਰਦੇ ਨਜ਼ਰ ਆ ਰਹੇ ਨੇ, ਸੋ ਲੰਮੇ ਸਮੇਂ ਤੋਂ ਧਰਨਾ ਪ੍ਰਦਰਸ਼ਨ ਜਾਰੀ ਹੈ। ਦੂਸਰੇ ਪਾਸੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਨੇ, ਉਹਨਾਂ ਦੀ ਤਬੀਅਤ ਵੀ ਨਾਸਾਜ਼ ਹੈ। ਕਿਤੇ ਨਾ ਕਿਤੇ ਜਿਹੜੇ ਇੱਕ ਕਿਸਾਨ ਨੇ ਹੋਰ ਜ਼ਹਿਰੀਲੀ ਪਦਾਰਥ ਖਾ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ। ਪਹਿਲਾਂ ਉਹਨਾਂ ਨੂੰ ਜਿਹੜਾ ਹੈਗਾ Shambhu Border ਤੋਂ ਏਪੀਜੈਨ ਹਸਪਤਾਲ ਹੈਗਾ, ਉੱਥੋਂ ਉਹਨਾਂ ਨੂੰ ਰੈਫਰ ਪਟਿਆਲੇ ਕਰ ਦਿੱਤਾ ਗਿਆ। ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਕੀ ਨਾਮ ਤੁਹਾਡਾ?
ਸੁੱਚਾ ਸਿੰਘ ਨਾਮ ਮੇਰਾ ਜੀ।
ਸੁੱਚਾ ਸਿੰਘ ਜੀ, ਇਹ ਜਿਹੜੇ ਕਿਸਾਨ ਨੇ ਜ਼ਹਿਰੀਲਾ ਪਦਾਰਥ ਖਾਇਆ, ਕਿਹੜੀ ਜਗ੍ਹਾ ਖਾਇਆ?
ਇਹ ਸ਼ੰਭੂ ਮੋਰਚੇ ਤੇ ਖਾਧਾ ਜੀ।
ਕਦੋਂ ਖਾਇਆ ਜੀ?
ਇਹ ਅੱਜ 9:30 ਵਜੇ ਖਾਧਾ ਜੀ।
ਕੀ ਕਾਰਨ ਹੈ ਜੀ?
ਕਾਰਨ ਇਹੋ ਜੀ, ਬੜੇ ਚਿਰ ਤੋਂ ਇੱਥੇ ਆ ਰਹੇ ਲੋਕ, ਇਹ ਵੀ ਆ ਰਿਹਾ ਸਾਡੇ ਨਾਲ ਵਾਰੀ ਤੋਂ ਵਾਰੀ, ਤੇ ਪਰ ਦੁਖੀ ਹੋ ਗਏ। ਉਹਨੂੰ ਬਾਅਦ ਵਿੱਚ ਪੁੱਛਿਆ, ਉਹਦੇ ਬਿਆਨ ਵੀ ਰਿਕਾਰਡ ਹੋ ਗਏ ਆ। ਉਹਨੇ ਆਖਿਆ ਸਰਕਾਰ ਤੋਂ ਦੁਖੀ ਹੋ, ਮੋਦੀ ਸਰਕਾਰ ਤੋਂ ਦੁਖੀ ਹੋ ਗਏ, ਕਦਮ ਚੁੱਕਿਆ, ਕਿਉਂਕਿ ਸਾਡੇ ਬਜ਼ੁਰਗ, ਸਾਡੀਆਂ ਭੈਣਾਂ, ਨਿੱਕੇ ਨਿੱਕੇ ਬੱਚੇ ਆ ਕੇ ਬੈਠੇ ਆ। ਬਹੁਤ ਹੀ ਸਾਡੇ ਤੇ ਕਹਿਰ ਸਰਕਾਰਾਂ ਕਰ ਰਹੀਆਂ, ਕਿਉਂਕਿ ਸਾਡੇ ਇਹਨਾਂ ਸਵਾਮੀਨਾਥਨ ਰੋਡ ਇਹਨਾਂ ਆਪ ਬਣਾਈ ਹੋਈ ਆ, ਕੋਈ ਨਹੀਂ ਬਣਾਈ। ਅਸੀਂ ਆਪਦੇ ਹੱਕ ਮੰਗ ਰਹੇ ਆ, ਪਰ ਹੱਕ ਦੇਣ ਤੋਂ ਵੀ ਤੁਸੀਂ ਵੇਖਿਆ ਪਿਛਲੇ 6 ਤਰੀਕ ਨੂੰ ਬਾਰਡਰ ਤੇ ਜਾਣ ਦੀ ਗੱਲ ਕੀਤੀ ਸੀ 101 ਬੰਦੇ ਦੀ, ਤੇ ਪਰ ਇਹਨਾਂ ਗੋਲੀਆਂ ਮਾਰੀਆਂ ਮਾਰੀਆਂ, ਪਲਾਸਟਿਕ ਦੀਆਂ ਮਾਰੀਆਂ, ਪਾਣੀ ਦੇ ਬੁਛਾੜਾਂ ਮਾਰੀਆਂ। 8 ਤਰੀਕ ਨੂੰ ਸਾਡੇ ਤੇ ਫੁੱਲ ਪਾਏ, ਜ਼ਹਿਰ ਚ ਭਿਉਂ ਭਿਉਂ ਗਏ, ਅੱਖਾਂ 'ਚ ਮਿਰਚਾਂ ਪਾਈਆਂ ਨੇ। ਇਹ ਸਾਡੇ ਸਰਕਾਰ ਕਰ ਰਹੀ ਆ। ਇਸ ਕਰਕੇ ਸਰਕਾਰ ਚਾਹੁੰਦੇ ਵੀ ਸਾਡਾ ਵਿਕਾਸ ਹੋਵੇ, ਦੇਸ਼ ਦਾ ਵਿਕਾਸ ਹੋਵੇ, ਪਰ ਇਹ ਸਰਕਾਰ ਨੂੰ ਬਰਬਾਦੀ ਦੇ ਲੈ ਕੇ ਜਾ ਰਹੀਆਂ ਏ। ਅਸੀਂ ਇਹਨਾਂ ਨੂੰ ਸੋਚੋ ਸਮਝੋ, ਜਿੰਨੀਆਂ ਜਾਨਾਂ ਤੁਹਾਨੂੰ ਚਾਹੀਦੀਆਂ ਦੇਣ ਨੂੰ ਤਿਆਰ ਆ, ਪਰ ਸਾਡੀ ਆਉਣ ਵਾਲੀ ਪੀੜ੍ਹੀ ਦਾ, ਜਵਾਨੀ ਦਾ, ਕਿਸਾਨੀ ਦਾ ਖਿਆਲ ਕਰੋ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਸੋ ਇਹ ਕਿੱਥੇ ਦਾ ਸੀਗਾ ਜਿਹੜਾ ਜਿਨ੍ਹਾਂ ਨੇ ਜ਼ਹਿਰ ਖਾਈ ਹੈ? ਇਹਨਾਂ ਦਾ ਪਿਛੋਕੜ ਜੇ ਗੱਲ ਕਰੀਏ, ਕਿਹੜੇ ਪਿੰਡ ਦੇ ਰਹਿਣ ਵਾਲੇ ਨੇ?
ਇਹ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਉਹਨਾਂ ਦੇ ਪਿੰਡ ਦੇ ਹੈਗੇ ਵਸਨੀਕ ਹੈ ਜੀ। ਉਹ ਪਿੰਡ ਹੈ ਜੀ, ਜ਼ਿਲ੍ਹਾ ਤਰਨਤਾਰਨ ਹੈ ਜੀ। ਤੇ ਪਰਿਵਾਰ ਵਧੀਆ, ਚੜ੍ਹਦੀ ਕਲਾ ਪਰਿਵਾਰ ਆ।
ਹਰ ਪਰਿਵਾਰ ਚ ਇਹਨਾਂ ਦੇ ਕੌਣ ਕੌਣ ਨੇ?
ਬਿਲਕੁਲ ਬਿਰਧ ਆ, ਘਰ ਦੇ ਆ, ਪਰ ਆਪਦਾ ਕੰਮ ਧੰਦਾ ਕਰਕੇ ਆਪਦਾ ਗੁਜ਼ਾਰਾ ਮਸਾਂ ਹੀ ਚਲਾਉਂਦੇ ਆ।
ਕਿਸਾਨੀ ਅੰਦੋਲਨ ਨਾਲ ਜੁੜੇ ਹੋਏ ਨੇ, ਜਿਹੜੇ ਕਦੋਂ ਤੋਂ ਜਿਹੜੇ ਇੱਥੇ ਸ਼ੰਭੂ ਮੋਰਚੇ ਤੇ ਡਟੇ ਹੋਏ ਸੀ?
ਹਾਂ, ਘਰ ਦੀ ਹਾਲਤ ਮੰਨ ਲਓ ਮਸਾਂ ਹੀ ਰੋਟੀ ਪਾਣੀ ਚੱਲਦਾ ਹੈ। ਹਾਲਾਤਾਂ ਦੇ ਮੁਤਾਬਕ ਜੋ ਸਾਡੇ ਨਾਲ ਸਰਕਾਰਾਂ ਕਰ ਰਹੀਆਂ, ਇਹ ਟਰਨ ਬਾਈ ਟਰਨ ਸਾਡੇ ਨਾਲ ਆ ਰਹੇ ਆ। ਹੁਣ 30 ਤੋਂ ਤਾਂ 30 ਤੋਂ ਆਏ ਆ, ਕੱਲ੍ਹ ਨੂੰ ਹੀ ਜਾਣਾ ਹੈ 2 ਵਜੇ ਤੋਂ ਬਾਅਦ। ਤੇ ਅੱਜ ਉਹਦੇ ਪਤਾ ਨਹੀਂ ਕੀ ਦਲ ਦੇ ਵਿੱਚ ਆਈ, ਕਿੱਡਾ ਦੁਖੀ ਹੋਇਆ ਹੋਊਗਾ ਕਿ ਉਹਨੇ ਇਹ ਕਦਮ ਚੁੱਕ ਲਿਆ। ਸਵੇਰੇ ਮੈਂ ਉਹਨੂੰ ਮਿਲ ਕੇ ਆਇਆ 9 ਵਜੇ ਪਹਿਲੋਂ, ਤੇ ਮੈਨੂੰ ਉਹਦਾ ਮੈਂ ਇਸ਼ਨਾਨ ਪਾਣੀ ਕਰ ਲਈਏ, ਫਿਰ ਆਪਾਂ ਸਟੇਜ ਤੇ ਚੱਲਾਂਗੇ, ਲੰਗਰ ਦੀ ਸੇਵਾ ਸੀ ਸਾਡੀ ਅੱਜ, ਉੱਥੇ ਡਿਊਟੀ ਅਸੀਂ ਲਾਉਣੀ ਸੀ। ਤੇ 5 ਮਿੰਟਾਂ ਬਾਅਦ ਫੋਨ ਆ ਗਿਆ ਵੀ ਆਹ ਕਦਮ ਚੁੱਕ ਲਿਆ ਉਹਨੇ।
ਏਪੀਜੀਐਨ ਹਸਪਤਾਲ ਲੈ ਕੇ ਗਏ, ਉਸ ਤੋਂ ਬਾਅਦ
ਸਾਨੂੰ ਇਹ ਬੋਲਿਆ ਸੀ ਵੀ ਇਹਨੇ ਸਟੇਟਮੈਂਟ ਕਰਤੀ, ਥੋੜ੍ਹੀ ਬਹੁਤ ਦਵਾਈ ਦੇਤੀ ਆ ਤੇ ਰੈਫਰ ਕਰਤਾ ਉੱਥੇ ਪਟਿਆਲੇ ਰਜਿੰਦਰਾ ਹਸਪਤਾਲ, ਉੱਥੇ ਲੈ ਜਾਓ। ਪਰ ਇੱਥੇ ਲੈ ਕੇ ਆਂਦਾ ਤੇ ਉਹਦੀ ਹਾਲਤ ਖਤਰੇ ਦੇ ਵਿੱਚ ਹੀ ਆ ਜੀ। ਤੁਹਾਨੂੰ ਕੋਈ ਆਸ ਨਹੀਂ ਹੈਗੀ ਵੀ ਉਹਦੀ ਜਾਨ ਬਚ ਜਾਊਗੀ।
ਡਾਕਟਰਾਂ ਨੇ ਕੀ ਕਿਹਾ ਹੈਗਾ?
ਡਾਕਟਰਾਂ ਦੇ ਕਰ ਲਿਆ ਉੱਥੇ ਅੰਦਰ ਕੀਤਾ, ਹੁਣ ਜਾ ਕੇ ਪੁੱਛਦੇ ਆ ਜੀ, ਦੱਸਣਗੇ ਜੀ, ਬਸ ਆਪਦੀ ਕਾਰਵਾਈ ਕਰਨ ਰਹੇ ਜੀ ਉਹ। ਹਾਂ, ਉਹਦੀ ਵੀ ਮੌਤ ਹੋ ਗਈ ਆ ਜੀ। ਬਹੁਤ ਦੁਖਦਾਈ ਖਬਰ ਆ ਜੀ, ਬਹੁਤ ਹੀ ਮਾੜੀ ਘਟਨਾ ਹੋਈ ਆ, ਪਰ ਸਾਡੀਆਂ ਸਰਕਾਰਾਂ ਨਹੀਂ ਸਮਝ ਰਹੀਆਂ।
ਹੋਰ ਵੀ ਨਾਲ ਮੌਜੂਦ ਨੇ ਬਾਈ ਉਹਨਾਂ। ਬਾਈ ਜੀ, ਕੀ
ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ ਜੀ, ਕੀ ਹਾਲਾਤ ਨੇ ਕਿਹਨਾਂ ਨੂੰ ਲੈ ਕੇ ਆਏ?
ਅਸੀਂ ਤੇ ਵੀਰ ਜੀ ਸੰਗਰੂਰੋਂ ਲੈ ਕੇ ਆਏ ਸੀ ਪੇਸ਼ੈਂਟ, ਤੇ ਮਤਲਬ ਕਿ ਬਹੁਤ ਮਾੜਾ ਕੰਮ ਹੋਇਆ ਜੀ, ਪੂਰੇ ਹੋ ਗਏ ਉਹ। ਮਤਲਬ ਕਿ ਇਹਨਾਂ ਦਾ ਰੇਸ਼ਮ ਸਿੰਘ ਜੀ, ਹਾਂ, ਜਗਤਾਰ ਸਿੰਘ ਨੇ ਨਾਲ ਲੈ ਕੇ ਆਏ ਨੇ। ਮਤਲਬ ਕਿ ਬਹੁਤ ਮਾੜੀ ਗੱਲ ਹੋਈ ਹੈ।
ਬਾਈ ਜੀ, ਹੁਣ ਡਾਕਟਰਾਂ ਨੇ ਕੀ ਕਿਹਾ ਹੈਗਾ ਜਿਹੜਾ
ਉਹਨਾਂ ਡੈਥ ਕਰਾ ਕੇ ਤਾਂ ਮੌਤ ਹੋ ਗਈ ਹੈ ਜੀ ਉਹਦੀ। ਹਾਂ, ਬਹੁਤ ਦੁਖੀ ਹੋਏ ਆ ਜੀ, ਬਹੁਤ ਬਹੁਤ ਜ਼ਿਆਦਾ।
ਡੈਥ ਹੋ ਗਈ?
ਕੋਈ ਗੱਲ ਕਰਨ ਵਾਲੀ। 50 ਸਾਲ ਉਮਰ ਦੀ।
ਸੋ 50 ਸਾਲ ਉਮਰ ਸੀਗੀ। ਤੁਸੀਂ ਦੇਖ ਸਕਦੇ ਹੋ ਕਿਸਾਨ ਭਾਵੁਕ ਵੀ ਹੋ ਰਹੇ ਨੇ, ਉਹਨਾਂ ਦੀ ਜਿਹੜੀ ਹੈਗੀ ਆ ਮੌਤ ਹੋਣ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਇਸ ਤੋਂ ਪਹਿਲਾਂ ਇੱਕ ਰਣਜੋਤ ਸਿੰਘ ਸੀਗਾ, ਉਹਨੇ ਵੀ ਸਲਫਾਸ ਖਾ ਲਈ ਸੀਗੀ। ਸੋ ਸਲਫਾਸ ਖਾਣ ਤੋਂ ਬਾਅਦ ਰਣਜੋਤ ਸਿੰਘ ਦੀ ਵੀ ਬਿਆਨ ਦਿੱਤੇ ਸੀਗੇ। ਉਸ ਤੋਂ ਬਾਅਦ ਪਹਿਲਾਂ ਰਣਜੋਤ ਸਿੰਘ ਨੇ ਸਲਫਾਸ ਖਾ ਕੇ, ਜ਼ਹਿਰੀਲੀ ਪਦਾਰਥ ਖਾ ਕੇ ਜਿਹੜੇ ਉਹਦੀ ਮੌਤ ਹੋ ਗਈ ਸੀ। ਹੁਣ ਇੱਕ ਹੋਰ ਬਾਈ ਰੇਸ਼ਮ ਸਿੰਘ ਜਿਹੜੇ ਜਿਨ੍ਹਾਂ ਨੇ ਜ਼ਹਿਰੀਲਾ ਪਦਾਰਥ ਖਾ ਲਿਆ, ਉਹਦੀ ਵੀ ਇੱਕ ਰਜਿੰਦਰਾ ਹਸਪਤਾਲ ਵਿਖੇ ਮੌਤ ਹੋ ਗਈ ਹੈ। ਸੋ ਕਿਸਾਨ ਆਗੂ ਬੜੇ ਭਾਵੁਕ ਹੋ ਰਹੇ ਨੇ। ਸੋ ਕਿਤੇ ਨਾ ਕਿਤੇ ਸਰਕਾਰਾਂ ਨੂੰ ਹਾਲੇ ਵੀ ਜਿਹੜਾ ਹੈਗਾ ਕਿਸਾਨਾਂ ਦੀਆਂ ਮੰਗਾਂ ਤੇ ਜਿਹੜੀ ਆ ਉਹ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਜਦ ਤੱਕ ਮੰਗਾਂ ਨਹੀਂ ਮੰਨਦੇ ਤੇ ਕਿਸਾਨ ਆਗੂ ਨੇ ਕੁਝ ਨਾ ਕੁਝ ਇਹੋ ਜਿਹਾ ਘਿਨਾਉਣਾ ਕਦਮ ਉਠਾਉਣ ਤੇ ਮਜਬੂਰ ਹੋ ਰਹੇ ਨੇ। ਹੋਰ ਵੀ ਅਪਡੇਟ ਦੇ ਲਈ ਬਣੇ ਰਹੋ Rozana Spokesman ਦੇ ਨਾਲ। ਪਟਿਆਲਾ ਤੋਂ ਭਰਤ ਭੂਸ਼ਣ ਦੀ ਰਿਪੋਰਟ।